ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਬਹੁਤ ਸਾਰੇ ਦੋਸਤਾਂ ਮਿੱਤਰਾਂ ਦੇ ਮੈਸੇਜ ਆਏ ਨੇ, ਸੋ ਮੈਂ ਬੇਨਤੀ ਕਰਨਾ ਚਾਹੁੰਦਾ ਸਾਰਾ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ, ਸ਼੍ਰੋਮਣੀ ਕਮੇਟੀ ਨੂੰ ਔਰ ਸਾਰੇ ਨੌਜਵਾਨ ਵੀਰਾਂ ਭੈਣਾਂ ਨੂੰ ਕਿ ਜਿਹੜੇ ਆਪਾਂ ਪਟਾਕੇ ਚਲਾਉਂਦੇ ਹਾਂ, ਇਸ ਦੇ ਨਾਲ ਇੱਕ ਬਾਬੇ ਨਾਨਕ ਦਾ ਸਿਧਾਂਤ ਪਵਣ ਗੁਰੂ ਪਾਣੀ ਪਿਤਾ ਜਿਹੜਾ, ਅਸੀਂ ਉਹਦੇ ਉਲਟ ਜਾ ਰਹੇ ਹਾਂ ਬਹੁਤ ਜ਼ਿਆਦਾ, ਕਿਉਂਕਿ ਜਦੋਂ ਅਸੀਂ ਹਵਾ ਖਰਾਬ ਕਰ ਰਹੇ ਹਾਂ ਤੇ ਆਪਣਾ ਵਾਤਾਵਰਨ ਜਿਹੜਾ ਉਹ ਗੰਧਲਾ ਕਰ ਰਹੇ ਹਾਂ। ਇਸ ਤੋਂ ਅੱਗੇ ਜਿਹੜਾ ਇਹ ਪਟਾਕਿਆਂ ਦਾ ਜਿੰਨਾ ਮਟੀਰੀਅਲ ਆ, ਇਹ ਸਾਰਾ ਚੀਨ ਦੇ ਵਿੱਚੋਂ ਆਉਂਦਾ, ਚਾਈਨਾ ਦੇ ਵਿੱਚੋਂ ਆਉਂਦਾ। ਬਹੁਤ ਘੱਟ ਪਟਾਕੇ ਜਿਹੜੇ ਆ ਉਹ ਇੰਡੀਆ ਦੇ ਵਿੱਚ ਬਣਦੇ ਨੇ, ਜਦ ਕਿ ਉਹਦਾ ਜਿਹੜਾ ਰਾ ਮਟੀਰੀਅਲ ਆ ਉਹ ਸਾਰਾ ਜਿਹੜਾ ਆ ਉਹ ਚਾਈਨਾ 'ਚੋਂ ਆਉਂਦਾ। ਅਸੀਂ ਆਪਣੇ ਦੇਸ਼ ਦਾ ਸਰਮਾਇਆ ਜਿਹੜਾ ਆ ਕਿਸੇ ਦੁਸ਼ਮਣ ਦੇਸ਼ ਨੂੰ ਜਿਹੜਾ ਉਹ ਦੇ ਰਹੇ ਹਾਂ। ਪਟਾਕੇ ਅਸੀਂ ਇੱਥੇ ਚਲਾ ਕੇ ਆਪਣੀ ਹਵਾ ਵੀ ਖਰਾਬ ਕਰ ਰਹੇ ਹਾਂ ਤੇ ਉਹ ਜਿਹੜਾ ਪੈਸਾ ਆ ਉਹ ਸਾਡੇ ਗਵਾਂਢੀ ਮੁਲਕ ਨੂੰ ਜਾ ਰਿਹਾ ਹੈ। ਸੋ ਇਸ ਕਰਕੇ ਬਹੁਤ ਸਾਰੇ ਨੁਕਸਾਨ ਹੈਗੇ ਆ ਇਹਦੇ ਪਟਾਕੇ ਚਲਾਉਣ ਦੇ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਦੀਵਾਲੀ ਖੁਸ਼ੀਆਂ ਨਾਲ ਮਨਾਓ, ਪਰ ਪਟਾਕੇ ਨਾ ਚਲਾਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।